ਚੈਨਲ ਦੇ ਮਾਧਿਅਮ ਰਾਹੀਂ ਜੇ ਕੋਈ ਵੀ ਉਰੇ ਆਊਗਾ ਤਾਂ ਉਹਨੂੰ ਜੀ ਅਸੀਂ ਆ ਕੇ ਸਾਨੂੰ ਦੱਸੂਗਾ ਵੀ ਅਸੀਂ ਚੈਨਲ ਦੇ ਉੱਪਰ ਵੀਡੀਓ ਦੇਖੀ, ਤੁਹਾਡੀ ਬਹੁਤ ਵਧੀਆ ਲੱਗੀ, ਚੈਨਲ ਦੇ ਥਰੂ ਆਇਆ, ਤਾਂ ਉਸ ਨੂੰ ਅਸੀਂ ਡਿਸਕਾਊਂਟ ਕੋਈ ਦਿੱਤਾ ਜਾਊਗਾ ਜੀ।
ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ, ਮੈਂ ਵਿੱਕੀ ਵਿਰਕ ਕੈਮਰਾਮੈਨ ਸਤਪਾਲ ਕਲਵਾਣੂ ਦੇ ਨਾਲ ਇਸ ਟਾਈਮ ਮੌਜੂਦ ਸੀ ਪਾਤੜਾਂ ਦੇ ਵਿੱਚ। ਇਹ ਪਾਤੜਾਂ ਤੁਸੀਂ ਦੇਖ ਸਕਦੇ ਹੋ, ਮੇਨ ਮੇਨ ਹਾਈਵੇ ਜਿਹੜਾ ਪਾਤੜਾਂ ਤੋਂ ਖਨੌਰੀ ਰੋਡ ਹੈ, ਮੇਨ ਹਾਈਵੇ ਰੋਡ ਦੇ ਉੱਤੇ ਮੈਂ ਨਵੇਂ ਬੱਸ ਸਟੈਂਡ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਸੱਜੇ ਹੱਥ ਮੈਂ ਇਸ ਰੋਡ ਦੇ ਉੱਪਰ ਖੜ੍ਹਾ ਤੁਹਾਡੇ ਨਾਲ। ਇੱਥੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਮੇਰੇ ਪਿੱਛੇ ਬੋਰਡ ਲੱਗਿਆ ਹੈਗਾ ਸ਼ਾਹੀ ਢਾਬਾ। ਇੱਥੇ ਬ੍ਰੇਕਫਾਸਟ, ਲੰਚ ਔਰ ਏਸੀ ਫੈਮਿਲੀ ਹਾਲ ਜਿਹੜੇ ਨੇ ਉਹ ਵੀ ਇੱਥੇ ਅਵੇਲੇਬਲ ਹੈਗੇ ਨੇ। ਬਾਕੀ ਇੱਥੋਂ ਦੇ ਜਿਹੜੇ ਆਪਣੇ ਨਾਲ ਓਨਰ ਨੇ ਬੈਣੀਪਾਲ ਭਾਜੀ, ਸਾਡੇ ਬਹੁਤ ਵਧੀਆ ਖਾਸ ਮਿੱਤਰ ਵੀ ਨੇ ਔਰ ਉਹਨਾਂ ਦੇ ਸਪੈਸ਼ਲ ਇੱਥੇ ਵੀਡੀਓ ਯਾਨੀ ਕਿ ਸ਼ੂਟ ਕਰਨ ਵੀ ਆਏ ਆ ਤੇ ਅਸੀਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਇਹ ਹੈਗਾ ਆਪਣਾ ਜਿਹੜਾ ਵਿਊ ਵਿਖਾਓ ਇੱਕ ਵਾਰੀ, ਜਿਹੜਾ ਰੈਸਟੋਰੈਂਟ ਹੈਗਾ ਉਹਦਾ ਵਿਊ ਦਿਖਾਓ ਇਹਨਾਂ ਨੂੰ ਵੀ ਸ਼ਾਹੀ ਢਾਬੇ ਦੇ ਨਾਮ ਨਾਲ ਯਾਨੀ ਕਿ ਇਹਨਾਂ ਦਾ ਯਾਨੀ ਕਿ ਰੱਖਿਆ ਹੋਇਆ ਔਰ ਏਸੀ ਰੂਮ ਅਵੇਲੇਬਲ ਲਿਖਿਆ ਹੋਇਆ ਇਹਨਾਂ ਨੇ ਬਾਹਰ। ਅੱਜ ਤੁਹਾਨੂੰ ਜਿਹੜਾ ਇਹ ਰੈਸਟੋਰੈਂਟ ਹੈਗਾ ਸ਼ਾਹੀ ਢਾਬਾ, ਇਹਦੀ ਤੁਹਾਨੂੰ ਮੈਂ ਅੰਦਰ ਦੀਆਂ ਜਿਹੜੀ ਤਸਵੀਰਾਂ ਨੇ ਉਹ ਵੀ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ। ਆਪਣਾ ਬੈਣੀਪਾਲ ਵੀਰ ਹੈਗਾ ਘੱਗੇ ਤੋਂ ਔਰ ਉਹਨੇ ਸਪੈਸ਼ਲੀ ਯਾਨੀ ਕਿ ਇੱਥੇ ਹੁਣੀ ਕੁਝ ਦਿਨ ਹੋਏ ਨੇ ਇਹਨੇ ਓਪਨਿੰਗ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਖਾਣਾ ਖਾਣ ਲਈ ਤੁਸੀਂ ਵਧੀਆ ਵਧੀਆ ਟੇਬਲ ਔਰ ਵਧੀਆ ਜਿਹੜੇ ਆਪਣਾ ਬੈਠਣ ਲਈ ਦੇਖ ਸਕਦੇ ਹੋ ਸੋਫੇ ਸੈੱਟ ਜਿਹੜੇ ਨੇ ਪ੍ਰੋਪਰ ਤਰੀਕੇ ਦੇ ਦੋਨਾਂ ਸਾਈਡਾਂ ਦੇ ਉੱਤੇ ਲੱਗੇ ਹੋਏ ਨੇ ਔਰ ਇੱਕ ਖੁੱਲ੍ਹਾ ਹਾਲ ਵੀ ਆਪਾਂ ਕਹਿ ਸਕਦੇ ਹਾਂ ਕਿ ਖੁੱਲ੍ਹਾ ਪੂਰਾ ਬਣਿਆ ਹੋਇਆ ਆ, ਜਿਵੇਂ ਕਿ ਇੱਥੇ ਕੋਈ ਫੈਮਿਲੀ ਆਉਂਦੀ ਹੈ ਜਾਂ ਕੋਈ ਹੋਰ ਨਾਲ ਕਾਫੀ ਬੰਦੇ ਵੀ ਇੱਥੇ ਆ ਕੇ ਬੈਠ ਕੇ ਆਰਾਮ ਨਾਲ ਆਪਣਾ ਜਿਹੜਾ ਖਾਣੇ ਦਾ ਜਿਹੜਾ ਆਨੰਦ ਲੈ ਸਕਦੇ ਆ। ਔਰ ਰਾਤ ਬਰਾਤ ਜੇ ਕਿਸੇ ਫੈਮਿਲੀ ਨੇ ਕਿਤੇ ਰੁਕਣਾ ਹੁੰਦਾ ਹੈ, ਇੱਥੇ ਏਸੀ ਰੂਮ, ਨੌਨ ਏਸੀ ਦੋਨੋਂ ਯਾਨੀ ਕਿ ਅਵੇਲੇਬਲ ਹੈਗੇ ਨੇ। ਬਾਈ ਕੋਲ ਪੰਜ ਰੂਮ ਦਾ ਸੈੱਟ ਵੀ ਹੈਗਾ ਆ, ਰੂਮ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ। ਬਾਕੀ ਨਾ ਇਹਦੇ ਨਾਲ ਆਪਾਂ ਬਾਈ ਨਾਲ ਗੱਲ ਵੀ ਕਰਦੇ ਹਾਂ ਵੀ ਇੱਥੇ ਕਿਹੜੀ ਕਿਹੜੀ ਚੀਜ਼ ਖਾਸ ਹੈ ਉਹਨਾਂ ਦੀ ਔਰ ਕਿਹੜੀ ਕਿਹੜੀ ਸਪੈਸ਼ਲ ਨੇ ਔਰ ਕੀ ਕੀ ਰੂਮ ਦੀਆਂ ਫੈਸਿਲਿਟੀਆਂ ਨੇ। ਬਾਕੀ ਆ ਜਿਹੜੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਇਸ ਜਲਦੀ ਜਲਦੀ ਨੂੰ, ਕਿਉਂਕਿ ਇਸ ਵੀਡੀਓ ਦੇ ਤੁਹਾਨੂੰ ਨਾ ਫਾਇਦੇ ਬਹੁਤ ਮਿਲਣ ਵਾਲੇ ਨੇ। ਕੱਲ੍ਹ ਨੂੰ ਜੇ ਕਿਸੇ ਆਪਣੇ ਵੀਰ ਨੇ ਕੱਲ੍ਹ ਨੂੰ ਆਉਣਾ ਇੱਥੇ ਜਾਂ ਕੋਈ ਰੂਮ ਚਾਹੀਦਾ ਆ ਜਾਂ ਕੋਈ ਖਾਣਾ ਵੀ ਖਾਣਾ ਆ ਇੱਥੇ, ਤਾਂ ਉਹਨਾਂ ਨੂੰ ਸਪੈਸ਼ਲ ਕੰਸੈਸ਼ਨ ਵੀ ਇੱਥੇ ਮਿਲਣਾ ਮਿਲਣ ਵਾਲਾ ਹੈ। ਆਪਾਂ ਸਾਰੀ ਗੱਲਬਾਤ ਨਾ ਬੈਣੀਪਾਲ ਭਾਜੀ ਨਾਲ ਗੱਲ ਕਰਕੇ ਫਿਰ ਦੇਣਾ ਤੁਹਾਨੂੰ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਵੀਰ ਦਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਜੀ ਕਾਲਾ ਬੈਨੀਪਾਲ।
ਅੱਛਾ ਜੀ, ਅੱਜ ਅਸੀਂ ਤੁਹਾਡੇ ਸਪੈਸ਼ਲੀ ਰੈਸਟੋਰੈਂਟ ਦੇ ਵਿੱਚ ਇੱਥੇ ਪਹੁੰਚੇ ਹਾਂ, ਵਿਜ਼ਿਟ ਕੀਤਾ ਆ ਔਰ ਖੋਲ੍ਹਿਆ। ਪਹਿਲਾਂ ਤਾਂ ਆਪਣੀ ਜਿਹੜੀ ਲੋਕੇਸ਼ਨ ਦੱਸੋ ਵੀ ਤੁਹਾਡਾ ਇਹ ਜਿਹੜਾ ਇਸ ਟਾਈਮ ਲੋਕੇਸ਼ਨ ਕਿਹੜੀ ਹੈ, ਇਹ ਕਿੱਥੇ ਇਹ ਜਿਹੜਾ ਹੈਗਾ ਇਹ ਰੈਸਟੋਰੈਂਟ ਮੌਜੂਦ ਹੈ ਇਹ?
ਇਹ ਲੋਕੇਸ਼ਨ ਹੈ ਜੀ ਜਿਹੜੀ ਆਪਾਂ ਪਾਤੜਾਂ ਦਾ ਆਪਾਂ ਖਨੌਰੀ ਰੋਡ ਨੂੰ ਜਾਂਦੇ ਹੈਗੇ ਅਤੇ ਖਾਸਪੁਰ ਅੱਡੇ ਦੇ ਉੱਪਰ ਹੈਗਾ ਆਪਾਂ ਇਹ ਸੈਲਰ ਦੇ ਬਿਲਕੁਲ ਸਾਹਮਣੇ ਅਤੇ ਨਿਊ ਬੱਸ ਸਟੈਂਡ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਖਨੌਰੀ ਰੋਡ 'ਤੇ।
ਜੀ। ਅੱਛਾ ਜੀ। ਜੀ। ਜੀ।
ਹਾਂਜੀ, ਪਾਤੜਾਂ ਦੇ ਬਹੁਤ ਨਜ਼ਦੀਕ ਆ ਇਹ।
ਅੱਛਾ, ਤੇ ਹੋਰ ਭਾਜੀ ਮੈਨੂੰ ਇੱਕ ਗੱਲ ਇਹ ਵੀ ਦੱਸੋ ਕਿ ਆਪਣੇ ਕੋਲ ਇੱਥੇ ਕਿੰਨੇ ਕੁ ਬੰਦਿਆਂ ਦਾ ਅਰੇਂਜਮੈਂਟ ਹੈਗਾ? ਤੁਸੀਂ ਆਹ ਦੇਖ ਵੀ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਿੰਦਾ ਆਪਾਂ ਤਸਵੀਰਾਂ ਨਾਲ ਦਿਖਾ ਵੀ ਦੇਵੇ। ਇੱਥੇ ਆਪਣੇ ਕਿੰਨੇ ਕੁ ਬੰਦਿਆਂ ਦਾ ਯਾਨੀ ਕਿ ਇੱਥੇ ਪ੍ਰੋਗਰਾਮ ਹੋ ਜਾਂਦਾ ਹੈ, ਕਿੰਨੇ ਕੁ ਬੰਦੇ ਅਰੇਂਜਮੈਂਟ ਆਪਣੇ ਕੋਲ ਹੈਗੀ ਇੱਥੇ?
ਦੇਖੋ ਜੀ, ਆਪਣੇ ਲਵੇ ਖੁੱਲ੍ਹਾ ਹਾਲ ਆ ਜੀ ਅਤੇ ਉਰੇ ਆਪਣੇ ਲਵੇ ਜੇ ਬੰਦਿਆਂ ਦੀ ਗੱਲ ਕਰੀਏ ਤਾਂ ਮਤਲਬ ਇਹ ਪੱਚੀ ਤੀਹ ਬੰਦਿਆਂ ਦਾ ਪ੍ਰੋਗਰਾਮ ਉਰੇ ਵਧੀਆ ਹੈਗਾ ਗਾ, ਖੁੱਲ੍ਹਾ ਡੁੱਲਾ।
ਹੂੰ ਹਾਂ, ਔਰ ਚੀਜ਼ ਤੁਹਾਡੀ ਮੈਂ ਦੇਖ ਰਿਹਾ ਵੀ ਜਿਹੜਾ ਇੱਥੇ ਤੁਸੀਂ ਫਰਨੀਚਰ ਵਗੈਰਾ ਲਗਾਇਆ ਹੋਇਆ, ਇਹ ਵੀ ਬਹੁਤ ਵਧੀਆ ਇੱਕ ਲੱਗ ਰਿਹਾ ਵੀ ਯਾਨੀ ਕਿ ਇੱਕ ਅੱਛਾ ਯਾਨੀ ਕਿ ਫੀਲ ਹੁੰਦਾ ਹੈ ਜੇਕਰ ਆਉਂਦਾ ਇੱਥੇ ਬੈਠਦਾ ਆ, ਖਾਣਾ ਖਾਂਦਾ ਆ, ਤਾਂ ਇੱਕ ਅੱਛਾ ਹੈਗਾ ਵੀ ਯਾਨੀ ਕਿ ਸਫਾਈ ਦਾ ਵੀ ਪੂਰਾ ਪੂਰਾ ਇੱਥੇ ਧਿਆਨ ਰੱਖਿਆ ਗਿਆ ਤੁਹਾਡੇ ਵੱਲੋਂ। ਹੋਰ ਕੀ ਕਹਿਣਾ ਚਾਹੋਗੇ ਇਸ ਬਾਰੇ ਹੋਰ ਤੁਸੀਂ?
ਹਾਂਜੀ, ਦੇਖੋ ਜੀ, ਜਿੰਨੇ ਵੀ ਉਰੇ ਆ ਕੇ ਫੈਮਲੀਆਂ 'ਚ ਹੁਣ ਤੱਕ ਸਾਨੂੰ ਇੱਕ ਹਾਲੇ ਮੰਥ ਹੀ ਹੋਇਆ ਗਾ, ਜਿੰਨੀਆਂ ਫੈਮਲੀਆਂ ਆ ਕੇ ਉਰੇ ਰੁਕੀਆਂ ਨੇ, ਖਾਣਾ ਖਾਧਾ ਅਤੇ ਬਹੁਤ ਵਧੀਆ ਉਹਨਾਂ ਨੂੰ ਫੀਲ ਹੋਇਆ ਗਾ ਅਤੇ ਸਾਡੇ ਲਈ ਵਧੀਆ ਖਾਣੇ ਦੀ ਕੁਆਲਿਟੀ ਵਧੀਆ ਅਤੇ ਜੇ ਆਪ ਕਾਰੀਗਰ ਸਾਡੇ ਵਧੀਆ ਨੇ, ਫਰੈਸ਼ ਚੀਜ਼ ਮਿਲਦੀ ਹੈਗੀ।
ਹੂੰ ਜੀ। ਹੂੰ
ਕੋਈ ਐ ਨਹੀਂ ਹੈਗਾ ਜਿਵੇਂ ਕਿਸੇ ਨੂੰ ਆਪਾਂ ਓਇਲ ਕਨੀਓ ਜਾਂ ਕੋਈ ਕਿਸੇ ਹੋਰ ਚੀਜ਼ ਕਨੀਓ, ਕੋਈ ਵੀ ਕੁਆਲਿਟੀ ਆਪਾਂ ਮਾੜੀ ਨਹੀਂ ਯੂਜ ਕਰਦੇ, ਸਾਰੀ ਚੀਜ਼ ਵਧੀਆ ਯੂਜ ਕਰਦੇ ਹੈਗੇ।
ਜੀ, ਕਿਉਂਕਿ ਇਹ ਵੀ ਇੱਕ ਵੱਡੀ ਚੀਜ਼ ਹੁੰਦੀ ਹੈ, ਕਿਉਂਕਿ ਜਿਹੜੇ ਖਾਣਾ ਖਾਣ ਲਈ ਆਉਂਦੇ ਨੇ, ਆਪਾਂ ਉਹਨਾਂ ਨੂੰ ਫਰੈਸ਼ ਔਰ ਵਧੀਆ ਯਾਨੀ ਕਿ ਖਾਣਾ ਦੇਵਾਂਗੇ ਤਾਂ ਓਬਵੀਅਸਲੀ ਇੱਕ ਖਾਣਾ ਖਾਣਾ ਖਾ ਕੇ ਜਾਏਗਾ ਤਾਂ ਦੂਜਾ ਵੀ ਉਹ ਦੱਸੇਗਾ ਕਿ ਹਾਂ, ਮੈਂ ਉੱਥੋਂ ਵਧੀਆ ਖਾਣਾ ਖਾਧਾ ਹੈ, ਕਿਉਂਕਿ ਆਪਾਂ ਖਾਣੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦੇ ਹੈਗੇ।
ਹਾਂਜੀ।
ਤੇ ਹੋਰ ਕੀ ਕਹਿਣਾ ਚਾਹੋਗੇ ਤੁਸੀਂ, ਜਿਹੜੇ ਆਪਣੇ ਇੱਥੇ ਦੇ ਨੇੜੇ ਤੇੜੇ ਕੋਈ ਸਫ਼ਰ ਕਰਦੇ ਨੇ ਜਾਂ ਉਹਨਾਂ ਕਿਸੇ ਨੇ ਰਾਤ ਨੂੰ ਰੁਕਣਾ ਹੋਵੇ ਉੱਥੇ, ਉਹਦੇ ਵਾਸਤੇ ਵੀ ਤੁਹਾਡੇ ਕੋਲ ਕੀ ਕੁਝ ਅਰੇਂਜਮੈਂਟ ਹੈ?
ਹਾਂਜੀ, ਜਿਵੇਂ ਕਿਸੇ ਨੇ ਜੀ ਰਾਤ ਨੂੰ ਰੁਕਣਾ ਗਾ, ਅਸੀਂ ਸਾ ਚੌਵੀ ਘੰਟੇ ਓਪਨ ਰਹਿੰਦਾ ਇਹ।
ਹੂੰ
ਜਿਵੇਂ ਕਿਸੇ ਨੇ ਰਾਤ ਨੂੰ ਕੋਈ ਕਿਸੇ ਨੇ ਫੈਮਿਲੀ ਆਉਂਦੀ, ਕਿਸੇ ਨੇ ਰੁਕਣਾ ਹੁੰਦਾ ਗਾ ਜਾਂ ਜੋ ਵੀ ਕੁਛ ਹੈਗਾ, ਕਿਸੇ ਨੇ ਵੀ ਆਉਣਾ ਗਾ, ਤਾਂ ਆਪਣੇ ਲਵੇ ਪੰਜ ਏ ਸੀ ਰੂਮ ਨੇਗੇ, ਵਧੀਆ ਬਣੇ ਹੋਏ ਨੇ, ਸਾਰੀਆਂ ਉਰੇ ਫੈਸਿਲਿਟੀਆਂ ਨੇਗੀਆਂ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ।
ਹੂੰ ਹੂੰ ਜੀ ਜੀ।
ਜੇ ਕਿਸੇ ਨੇ ਰੁਕਣਾ ਤਾਂ ਰਾਤ ਨੂੰ ਆ ਵੀ ਸਕਦਾ, ਚੌਵੀ ਘੰਟੇ ਆਪਣਾ ਓਪਨ ਰਹਿੰਦਾ ਗਾ।
ਔਰ ਖਾਣਾ ਵੀ ਜਦੋਂ ਮਰਜ਼ੀ ਕੋਈ ਆਰਡਰ ਕਰੇ ਉਸ ਟਾਈਮ ਆਰਡਰ ਮਿਲੇਗਾ।
ਹਾਂਜੀ, ਖਾਣਾ ਜਦੋਂ ਵੀ ਕੋਈ ਆਉਂਦਾ ਹੈਗਾ ਤਾਂ ਅਸੀਂ ਪੰਦਰਾਂ ਤੋਂ ਵੀਹ ਮਿੰਟ ਦਾ ਟਾਈਮ ਲੈਂਦੇ ਹੈਗੇ, ਕਿਉਂਕਿ ਅਸੀਂ ਬਿਲਕੁਲ ਫਰੈਸ਼ ਖਾਣਾ ਦਿੰਦੇ ਹੈਗੇ ਅਤੇ ਨਾਲ ਦੀ ਨਾਲ ਜਦੋਂ ਵੀ ਰਾਤ ਹੋਵੇ, ਦਿਨ ਹੋਵੇ, ਜਦੋਂ ਵੀ ਆ ਕੇ ਖਾਣਾ ਉਰੇ ਔਡਰ ਕਰਦਾ ਤਾਂ ਉਹਨੂੰ ਮਿਲੂਗਾ ਸਰ।
ਤੇ ਹੁਣ ਤੱਕ ਤੁਹਾਡੇ ਕੋਲ ਇੱਥੇ ਕਿੰਨੀਆਂ ਕੁ ਫੈਮਲੀਆਂ ਆ ਚੁੱਕੀਆਂ ਨੇ ਔਰ ਉਹਨਾਂ ਨਾਲ ਉਹਨਾਂ ਤੋਂ ਤੁਹਾਨੂੰ ਕਿੰਨਾ ਕੁ ਵਧੀਆ ਰਿਸਪੌਂਸ ਮਿਲਿਆ?
ਦੇਖੋ ਜੀ, ਜਿੰਨੇ ਕੁ ਵੀ ਅਸੀਂ ਉਰੇ ਘੱਟੋ ਘੱਟ ਵੀ ਉਰੇ ਸੌ ਦੇ ਲਗ ਕਰੀਬ ਫੈਮਿਲੀ ਆ ਗਈ, ਸਾਨੂੰ ਹਾਲੇ ਇੱਕ ਮੰਥ ਹੀ ਹੋਇਆ ਤੁਹਾਨੂੰ ਦੱਸਿਆ ਹੈਗਾ, ਅਤੇ ਜਿੰਨੇ ਵੀ ਆਏ ਨੇ ਐਨ ਆਰ ਆਈ ਵੀ ਬਹੁਤ ਫੈਮਿਲੀ ਆਈਆਂ ਨੇਗੀਆਂ, ਕਿਉਂਕਿ ਦਿੱਲੀ ਤੋਂ ਰੋਡ ਆਉਂਦਾ ਇਹ ਸਿੱਧਾ, ਉਹਦੇ ਕਰਕੇ ਉਹਨਾਂ ਨੂੰ ਸਾਨੂੰ ਕਿਸੇ ਨੇ ਵੀ ਇਹ ਗੱਲ ਨਹੀਂ ਹੋਈ ਹੈਗੀ ਵੀ ਕਿਸੇ ਨੇ ਐਂ ਕਿਹਾ ਵੀ ਤੁਹਾਡੀ 'ਚ ਆਹ ਚੀਜ਼ ਦੀ ਕੁਆਲਿਟੀ ਨਹੀਂ ਹੈਗੀ ਜਾਂ ਕੋਈ ਵੀ ਕਮੀ ਹੈਗੀ।
ਹੂੰ ਹੂੰ ਬਿਲਕੁਲ।
ਸਾਰੀ ਚੀਜ਼ ਉਰੇ ਫਰੈਸ਼ ਆ ਮਿਲੂਗੀ ਔਰ ਵਧੀਆ ਕੁਆਲਿਟੀ ਮਿਲੂਗੀ।
ਤੇ ਹਾਂ, ਦੇਖਿਆ ਤੁਸੀਂ, ਅਸੀਂ ਬੈਨੀਪਾਲ ਭਾਜੀ ਜਿਹੜੇ ਨੇ ਇੱਥੇ ਸਾਡੇ ਨਾਲ ਮੌਜੂਦ ਨੇ, ਜਿਹੜੇ ਇਸ ਓਨਰ ਨੇ ਇਸ ਰੈਸਟੋਰੈਂਟ ਦੇ, ਅਸੀਂ ਉਹਨਾਂ ਨਾਲ ਵੀ ਗੱਲ ਕੀਤੀ। ਉਹਨਾਂ ਨੇ ਸਾਨੂੰ ਦੱਸਿਆ ਕਿ ਇੱਥੇ ਜਿਹੜੀ ਮੇਨ ਗੱਲ ਹੁੰਦੀ ਹੈ ਕਿ ਆਪਾਂ ਜਿੱਥੇ ਬਾਹਰ ਜਾਂਦੇ ਹਾਂ, ਆਪਾਂ ਨੂੰ ਇੱਕ ਖਾਣਾ ਵਧੀਆ ਮਿਲਣਾ ਚਾਹੀਦਾ ਹੈ, ਔਰ ਇਹ ਚੀਜ਼ ਮਸਟ ਰੱਖੀ ਹੋਈ ਹੈ ਇਹਨਾਂ ਨੇ। ਕਹਿੰਦਾ ਬਾਈ ਕਹਿੰਦਾ ਵੀ ਭਾਵੇਂ ਪੰਦਰਾਂ ਤੋਂ ਵੀਹ ਮਿੰਟ ਲੱਗ ਜ਼ਰੂਰ ਜਾਂਦੇ, ਲੇਕਿਨ ਅਸੀਂ ਜਿਹੜੀ ਵੀ ਚੀਜ਼ ਜਿਹੜਾ ਕੋਈ ਵੀ ਆਉਂਦਾ ਆ ਬੰਦਾ, ਖਾਣਾ ਕਿਸੇ ਨੂੰ ਦਿੰਦੇ ਹਾਂ, ਉਹ ਬਿਲਕੁਲ ਫਰੈਸ਼ ਦਿੰਦੇ ਹਾਂ, ਨਾਲ ਦੀ ਨਾਲ ਤਿਆਰ ਕਰਕੇ ਦਿੰਦੇ ਹਾਂ, ਔਰ ਕਿਸੇ ਵੀ ਤਰੀਕੇ ਦਾ ਯਾਨੀ ਕਿ ਇਸ ਚੀਜ਼ ਨੂੰ ਲੈ ਕੇ ਕੰਪਰੋਮਾਈਜ਼ ਨਹੀਂ ਕਰ ਰਹੇ ਹੈਗੇ ਵੀ ਜਾਂ ਕੋਈ ਤੇਲ ਜਾਂ ਕੁਝ ਵੀ ਚੀਜ਼ ਇੱਦਾਂ ਦੀ ਕੋਈ ਬਾਸੀ ਜਾਂ ਕੁਝ ਵੀ ਵਰਤਿਆ ਜਾਂਦਾ, ਉਹ ਸਾਰਾ ਕੁਝ ਇਹਨਾਂ ਨੇ ਬਹੁਤ ਧਿਆਨ ਦੇ ਵਿੱਚ ਰੱਖਿਆ ਹੋਇਆ। ਤੇ ਹੋਰ ਬਾਕੀ ਬਾਈ ਨੇ ਇਹ ਵੀ ਗੱਲ ਕਹੀਆਂ ਨੇ ਵੀ ਆਪਣੇ ਕੋਲ ਜਿਹੜੇ ਰੂਮ ਹੈਗੇ ਨੇ ਉਹ ਚੌਵੀ ਘੰਟੇ ਤੇ ਅਵੇਲੇਬਲ ਸਰਵਿਸ ਹੈਗੀ ਆ, ਕਿਸੇ ਨੇ ਵੀ ਆਉਣਾ ਆ, ਕਦੋਂ ਵੀ ਆਉਣਾ ਆ, ਨਾਲ ਦੀ ਨਾਲ ਉਹਨੂੰ ਖਾਣਾ ਵੀ ਦਿੱਤਾ ਜਾਏਗਾ ਔਰ ਉਹਨਾਂ ਦੀ ਸੇਫਟੀ ਪੱਖੋਂ ਵੀ ਸਾਰਾ ਧਿਆਨ ਰੱਖਿਆ ਜਾਊਗਾ। ਤੇ ਹਾਲ ਤਾਂ ਤੁਹਾਨੂੰ ਮੈਂ ਦਿਖਾਈ ਦਿੱਤਾ ਹੈ, ਬਾਕੀ ਜਿਹੜੇ ਰੂਮ ਨੇ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦਾ। ਤੇ ਬਾਕੀ ਇੱਕ ਗੱਲ ਹੋਰ ਬੈਣੀਪਾਲ ਭਾਜੀ, ਇੱਕ ਮੈਂ ਤੁਹਾਡੇ ਨਾਲ ਗੱਲ ਇਹ ਕਰਨੀ ਚਾਹੁੰਦਾ, ਵੀ ਇੱਕ ਤਾਂ ਦੇਖੋ ਵੀਡੀਓ ਜਿਹੜੀ ਤੁਹਾਡੀ ਦੇਖਣਗੇ, ਔਰ ਜੇ ਤੁਹਾਡੇ ਕੋਲ ਕੋਈ ਸਾਡੇ ਚੈਨਲ ਦਾ ਨਾਮ ਲੈ ਕੇ ਇੱਥੇ ਆਉਂਦਾ ਹੈ, ਕਿਸੇ ਨੂੰ ਰੂਮ ਚਾਹੀਦਾ ਹੈ ਜਾਂ ਕਿਸੇ ਨੇ ਕੁਝ ਖਾਣਾ ਖਾਣਾ ਹੈ, ਤਾਂ ਉਹਨੂੰ ਕਿੰਨੀ ਕੁ ਕੰਸੈਸ਼ਨ ਦਿਓਗੇ ਤੁਸੀਂ?
ਹਾਂਜੀ। ਦੇਖੋ ਜੀ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੇ ਕੋਈ ਵੀ ਉਰੇ ਆਊਗਾ ਤਾਂ ਉਹਨੂੰ ਜੀ ਅਸੀਂ ਆ ਕੇ ਸਾਨੂੰ ਦੱਸੂਗਾ ਵੀ ਅਸੀਂ ਚੈਨਲ ਦੇ ਉੱਪਰ ਵੀਡੀਓ ਦੇਖੀ, ਤੁਹਾਡੀ ਬਹੁਤ ਵਧੀਆ ਲੱਗੀ, ਚੈਨਲ ਦੇ ਥਰੂ ਆਇਆ, ਤਾਂ ਉਸ ਨੂੰ ਅਸੀਂ ਡਿਸਕਾਊਂਟ ਕੋਈ ਦਿੱਤਾ ਜਾਊਗਾ ਜੀ।
ਹਾਂ ਜੀ, ਜੇ ਵੀਡੀਓ ਨਾਲ ਸ਼ੇਅਰ ਵੀ ਕਰਕੇ ਆਊਗਾ ਤਾਂ?
ਤਾਂ ਵੀ ਜੀ ਨਾਲ ਸ਼ੇਅਰ ਵੀ ਕਰਕੇ ਆਊਗਾ, ਉਹਨਾਂ ਨੂੰ ਡਿਸਕਾਊਂਟ ਦਿੱਤਾ ਜਾਊਗਾ ਜੀ।
ਬਿਲਕੁਲ। ਦੇਖਿਆ ਭਾਜੀ ਨੇ ਨਾ ਇੱਕ ਬਹੁਤ ਵੱਡੀ ਆਪਾਂ ਨੂੰ ਗੱਲ ਫਾਇਦਾ ਦੇਤਾ। ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਆਇਓ ਉੱਥੇ ਔਰ ਇਸ ਚੀਜ਼ ਦਾ ਬੈਨੀਫਿਟ ਜ਼ਰੂਰ ਲਿਓ। ਆ ਕੇ ਭਾਜੀ ਨਾਲ ਸਿਰਫ ਇੱਕ ਹੀ ਗੱਲ ਕਹਿਣੀ ਹੈ ਵੀ ਸੱਚਮੇਲ ਨਿਊਜ਼ ਪੰਜਾਬ ਤੋਂ ਵਿੱਕੀ ਵਿਰਕ ਨੇ ਭੇਜਿਆ ਆ ਔਰ ਵੀਡੀਓ ਸ਼ੇਅਰ ਕਰਕੇ ਆਏ ਹਾਂ ਅਸੀਂ, ਤੇ ਤੁਹਾਨੂੰ ਕੰਸੈਸ਼ਨ ਨਾਲ ਦੀ ਨਾਲ ਮਿਲੂਗਾ। ਜੇ ਨਹੀਂ ਮਿਲਦਾ ਤਾਂ ਮੈਨੂੰ ਕੰਟੈਕਟ ਕਰੋ, ਮੈਂ ਤੁਹਾਨੂੰ ਫੋਨ ਤੇ ਉਸੇ ਟਾਈਮ ਕੰਸੈਸ਼ਨ ਦਵਾ ਉਸੇ ਟਾਈਮ ਹੀ ਦਵਾਵਾਂਗਾ। ਬਾਕੀ ਜਿਹੜੇ ਹੁਣ ਰੂਮ ਨੇ ਆਪਣੇ ਭਾਜੀ ਦੇ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਵਧੀਆ ਰੂਮ ਹੈਗੇ ਆ, ਏਸੀ ਆ, ਨਾਨ ਏਸੀ ਆ। ਆਜੋ ਭਾਜੀ, ਮੈਨੂੰ ਤੁਸੀਂ ਰੂਮ ਵੀ ਦਿਖਾਓ। ਕਿੱਧਰੋਂ ਦੀ ਆਪਾਂ ਜਾਣਾ? ਠੀਕ ਹੈ, ਇੱਕ ਮਿੰਟ ਪਾਉਸ। ਪਰ ਉਹ ਇੱਕ ਵੱਡੀ ਗੱਲ ਇੱਥੇ ਹੈ ਵੀ ਤੁਸੀਂ ਦੇਖ ਸਕਦੇ ਹੋ ਕਿ ਖੁੱਲੀ ਡੁੱਲੀ ਪਾਰਕਿੰਗ ਦੇਖਣ ਨੂੰ ਇੱਕ ਬੜੀ ਵੱਡੀ ਗੱਲ ਇੱਥੇ ਦੇਖਣ ਨੂੰ ਮਿਲ ਰਹੀ ਹੈ ਹਨਾ। ਤੇ ਸਾਡੇ ਨਾਲ ਬੈਣੀਪਾਲ ਭਾਜੀ ਜਿਹੜੇ ਨੇ ਉਹ ਵੀ ਮੌਜੂਦ ਨੇ। ਭਾਜੀ, ਇੱਕ ਪਾਰਕਿੰਗ ਜਿਹੜੀ ਹੈਗੀ ਆ, ਪਾਰਕਿੰਗ ਨੂੰ ਲੈ ਕੇ ਮੈਂ ਦੇਖਣਾ ਵੀ ਇੱਕ ਤਾਂ ਬਹੁਤ ਖੁੱਲਾ ਡੁੱਲਾ ਇੱਥੇ ਸਿਸਟਮ ਹੈਗਾ ਸਾਰਾ ਪੂਰਾ।
ਹਾਂਜੀ, ਜਿਵੇਂ ਪਾਰਕਿੰਗ ਆਪਣੀ ਫਰੰਟ ਦੇ ਉੱਪਰ ਵੀ ਪਾਰਕਿੰਗ ਹੈ ਅਤੇ ਆਪਣੀ ਅੱਗੇ ਜਾ ਕੇ ਬੈਕ ਵੀ ਪਾਰਕਿੰਗ ਹੈ। ਜੇ ਕਿਸੇ ਨੇ ਗੱਡੀਆਂ ਵਗੈਰਾ ਅੰਦਰ ਲਾਉਣੀਆਂ ਨੇ, ਰਾਤ ਨੂੰ ਰੁਕਣਾ ਹੈਗਾ, ਸੇਫ ਜਗ੍ਹਾ ਕਿ ਗੇਟ ਲੱਗਦਾ ਗਾ।
ਹਾਂ ਹਾਂ,
ਪਾਰਕਿੰਗ ਅੰਦਰ ਆ ਕੇ ਕੋਈ ਗੱਡੀ ਲਾਵੇ, ਕੁਛ ਵੀ ਸਾਧਨ ਆਪਣਾ ਬਾਈਕ ਜੋ ਵੀ ਖੜ੍ਹਾ ਸਕਦਾ ਗਾ।
ਆਹ ਦੇਖ ਸਕਦੇ ਹੋ ਤੁਸੀਂ ਇਸ ਟਾਈਮ ਜਿਹੜੇ ਇਸ ਹੋਟਲ ਦੇ ਵਿੱਚ ਮੈਂ ਰੂਮ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਘੈਂਟ ਰੂਮ ਬਣੇ ਹੋਏ ਨੇ ਪੂਰੇ, ਔਰ ਅੱਛੀ ਆਪਾਂ ਕਹਿ ਸਕਦੇ ਹਾਂ ਕਿ ਸਫਾਈ ਵੀ ਪੂਰੀ ਭਾਜੀ ਇਹਨਾਂ ਨੇ ਧਿਆਨ ਰੱਖਿਆ ਹੋਇਆ ਇਹਦੇ ਵਿੱਚ, ਸਫਾਈ ਦਾ ਵੀ ਪੂਰਾ ਪੂਰਾ ਧਿਆਨ ਰੱਖਿਆ। ਇਹ ਭਾਜੀ ਕਮਰਾ ਕਿੰਨੇ ਕੁ ਫੁੱਟ ਦਾ ਹੋਣਾ ਇਹ ਟੋਟਲੀ?
ਇਹ ਬਾਰਾਂ ਵੀ ਬਾਰਾਂ ਦੇ ਕਮਰੇ ਜੀ, ਨਾਲ ਬਾਥਰੂਮ ਅਟੈਚ ਨੇਗੇ ਕਮਰੇ ਦੇ ਨਾਲ। ਜੇ ਕਿਸੇ ਨੇ ਫਰੈਸ਼ ਹੋਣਾ ਗਾ ਜਾਂ ਉਰੇ ਰੁਕਣਾ ਗਾ, ਜੋ ਵੀ ਕੁਛ ਹੈ, ਨਾਲ ਬਾਥਰੂਮ ਅਟੈਚ ਨੇ ਕਮਰੇ ਦੇ।
ਹਾਂਜੀ, ਹਾਂ ਹੂੰ
ਅਤੇ ਵਧੀਆ ਸਿਸਟਮ ਉਰੇ ਬਣਿਆ ਹੋਇਆ ਜੀ, ਸਾਫ਼ ਸੁਥਰੇ ਕਮਰੇ ਨੇ ਅਤੇ ਕਿਸੇ ਨੂੰ ਕੋਈ ਰਹਿਣ 'ਚ ਕੋਈ ਦਿੱਕਤ ਨਹੀਂ ਆਊਗੀ, ਫੈਮਿਲੀ ਨੂੰ ਕੋਈ ਵੀ ਆਵੇ ਸਿਸਟਮ ਅਤੇ ਏ ਸੀ ਰੂਮ ਨੇ ਸਾਰੇ।
ਦੇਖ ਸਕਦੇ ਹੋ ਤੁਸੀਂ ਕਿ ਏਸੀ ਰੂਮ ਹੈਗੇ ਨੇ। ਆਪਾਂ ਕੈਮਰਾਮੈਨ ਨੂੰ ਕਹਿਣਾ ਵੀ ਚਾਰ ਚੁਫੇਰੇ ਇੱਕ ਵਾਰੀ ਕੈਮਰੇ ਦੀ ਉੱਪਰ ਵਾਲੀ ਲੁੱਕ ਵੀ ਦਿਖਾਈ ਜਾਵੇ ਔਰ ਨੀਚੇ ਨੀਚੇ ਵੀ ਜਿਹੜਾ ਹੈਗਾ ਆ ਉਹ ਸਾਰਾ ਕੁਝ ਦਿਖਾਇਆ ਜਾਵੇ, ਕਿਉਂਕਿ ਬਾਰਾਂ ਬਾਏ ਬਾਰਾਂ ਦੇ ਖੁੱਲ੍ਹੇ ਕਮਰੇ ਹੈਗੇ ਆ ਔਰ ਨਾਲ ਜਿਹੜਾ ਬਾਥਰੂਮ ਵਗੈਰਾ ਹੈਗਾ ਉਹ ਵੀ ਅਟੈਚ ਹੈਗਾ ਆ। ਜਿਹੜਾ ਇੱਕ ਕਮਰਾ ਤੁਹਾਨੂੰ ਹੋਰ ਦਿਖਾਉਣ ਜਾ ਰਹੇ ਹਾਂ, ਇਸ ਕਮਰੇ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਬੈੱਡ ਵਗੈਰਾ ਵਧੀਆ ਬੈੱਡ ਲੱਗਾ ਹੋਇਆ ਆ ਔਰ ਏਸੀ ਇੱਥੇ ਵੀ ਲੱਗਾ ਹੋਇਆ ਔਰ ਅੱਛੀ ਡਾਊਨ ਸੀਲਿੰਗ ਆਪਾਂ ਕਹਿ ਸਕਦੇ ਹਾਂ ਪ੍ਰੋਪਰ ਹੋਈ ਹੈ। ਔਰ ਇਹ ਵੀ ਕਮਰਾ ਖੁੱਲ੍ਹਾ ਡੁੱਲਾ ਕਮਰਾ ਆਪਾਂ ਕਹਿ ਸਕਦੇ ਹਾਂ ਕਿ ਹੈਗਾ ਆ ਵੀ ਕਿਸੇ ਨੂੰ ਉਹਦੇ ਵਿੱਚ ਰਹਿਣ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਵੀ ਇੱਦਾਂ ਦੀ ਨਹੀਂ ਆਉਣ ਵਾਲੀ ਹੈਗੀ ਹੈ।